ਕੇ ਹਾਜ਼ਰ ਹੋ ਚੁੱਕੇ ਹਾਂ। ਕਿੰਗ ਕੋਹਲੀ, ਜੀ ਹਾਂ, ਵਿਰਾਟ ਕੋਹਲੀ ਨੇ ਸੰਨਿਆਸ ਲੈ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਟੈਸਟ ਮੈਚ ਤੋਂ ਸੰਨਿਆਸ ਲਿਆ ਗਿਆ ਹੈ ਵਿਰਾਟ ਕੋਹਲੀ ਦੇ ਵੱਲੋਂ। ਤਾਂ ਪਹਿਲਾਂ ਵੀ T20 ਤੋਂ ਸੰਨਿਆਸ ਲੈ ਚੁੱਕੇ ਨੇ ਵਿਰਾਟ ਕੋਹਲੀ ਔਰ ਹੁਣ ਟੈਸਟ ਸੀਰੀਜ਼ ਤੋਂ ਵੀ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਸੰਨਿਆਸ ਜਿਹੜਾ ਆ ਉਹ ਲੈ ਲਿਆ ਗਿਆ। ਪਹਿਲਾਂ ਰੋਹਿਤ ਸ਼ਰਮਾ ਹੁਣਾਂ ਨੇ 2 ਹਫ਼ਤੇ ਪਹਿਲਾਂ ਹੀ ਟੈਸਟ ਮੈਚਾਂ ਤੋਂ ਤੁਹਾਨੂੰ ਦੱਸ ਦਈਏ ਕਿ ਸੰਨਿਆਸ ਲਿਆ ਸੀ, ਤਾਂ ਉਸ ਤੋਂ ਬਾਅਦ ਆਪਣੀ ਇੱਛਾ ਜਿਹੜੀ ਹੈ ਵਿਰਾਟ ਕੋਹਲੀ ਹੁਣਾਂ ਨੇ ਜ਼ਾਹਿਰ ਕੀਤੀ ਸੀ BCCI ਨੂੰ ਔਰ ਉੱਥੇ ਕਿਹਾ ਗਿਆ ਸੀ ਕਿ ਮੈਂ ਸੰਨਿਆਸ ਲੈਣਾ ਚਾਹੁੰਦਾ ਹਾਂ। ਸੋ ਉਸ ਤੋਂ ਬਾਅਦ ਹੁਣ ਅੱਜ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਬਕਾਇਦਾ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਗਈ ਕਿ ਮੈਂ ਬਹੁਤ ਲੰਮਾ ਸਮਾਂ ਖੇਡਿਆ ਹਾਂ ਔਰ ਮੈਂ ਜੋ ਚਾਹੁੰਦਾ ਸੀ ਇਸ ਖੇਡ ਨੇ ਮੈਨੂੰ ਉਹ ਦਿੱਤਾ ਔਰ ਜੋ ਮੈਂ ਆਪਣੇ ਵੱਲੋਂ 100% ਦੇ ਪਾਇਆ ਮੈਂ ਇਸ ਖੇਡ ਨੂੰ ਦਿੱਤਾ, ਤਾਂ ਹੁਣ ਸਮਾਂ ਹੋ ਚੁੱਕਿਆ ਹੈ। ਸੋ ਮੈਂ ਜਦੋਂ ਵੀ ਆਪਣੀ ਖੇਡ ਨੂੰ ਦੇਖਾਂਗਾ ਤਾਂ ਮੈਂ ਮੁਸਕਰਾਹਾਂਗਾ ਕਿਉਂਕਿ ਮੈਂ ਆਪਣਾ ਸਮਾਂ ਜਿਹੜਾ ਆ ਉਹ ਬਹੁਤ ਵਧੀਆ ਕੱਢਿਆ ਹੈ ਔਰ ਮੈਂ ਖੇਡ ਨੂੰ ਸਾਰਾ ਕੁਝ ਦਿੱਤਾ ਹੈ ਔਰ ਇਸ ਖੇਡ ਨੇ ਮੈਨੂੰ ਸਾਰਾ ਕੁਝ ਦਿੱਤਾ ਹੈ। ਤਾਂ ਇਸ ਤਰੀਕੇ ਦੀ ਉਹ ਕਿਤੇ ਨਾ ਕਿਤੇ ਇਮੋਸ਼ਨਸ ਵੀ ਨੇ ਵਿਰਾਟ ਕੋਹਲੀ ਦੇ, ਉਹ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਵੀ ਲਿਖੀਆਂ ਨੇ ਵਿਰਾਟ ਕੋਹਲੀ ਨੇ, ਕਿਉਂਕਿ ਇੱਕ ਖਿਡਾਰੀ ਦੇ ਵਾਸਤੇ ਆਪਣੀ ਖੇਡ ਤੋਂ, ਚਾਹੇ ਉਹ ਟੈਸਟ ਸੀਰੀਜ਼ ਹੈ, ਹਾਲਾਂਕਿ ਅਜੇ ਟੈਸਟ ਸੀਰੀਜ਼ ਤੋਂ ਵਿਰਾਟ ਕੋਹਲੀ ਨੇ ਸੰਨਿਆਸ ਲਿਆ, ਪਰ ਇੱਕ ਖਿਡਾਰੀ ਦੇ ਵੱਲੋਂ ਇਹ ਸਭ ਤੋਂ ਔਖਾ ਕੰਮ ਹੁੰਦਾ ਹੈ ਆਪਣੀ ਖੇਡ ਤੋਂ ਸੰਨਿਆਸ ਲੈਣਾ। ਤਾਂ ਉਸ ਸਮੇਂ ਉਸ ਖਿਡਾਰੀ ਦੇ ਇਮੋਸ਼ਨਸ, ਭਾਵਨਾਵਾਂ ਉਹ ਸਾਰੀਆਂ ਨਿਕਲ ਕੇ ਬਾਹਰ ਆਉਂਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ 2 ਹਫ਼ਤੇ ਪਹਿਲਾਂ ਹੀ ਜਿਹੜੇ ਰੋਹਿਤ ਸ਼ਰਮਾ ਨੇ ਉਹਨਾਂ ਨੇ ਸੰਨਿਆਸ ਲਿਆ ਸੀ, ਤਾਂ ਹੁਣ 2 ਹਫ਼ਤੇ ਬਾਅਦ ਵਿਰਾਟ ਕੋਹਲੀ ਦੇ ਵੱਲੋਂ ਇਹ ਪੋਸਟ ਪਾ ਦਿੱਤੀ ਜਾਂਦੀ ਹੈ ਕਿ ਮੈਂ ਟੈਸਟ ਮੈਚਾਂ ਤੋਂ ਸੰਨਿਆਸ ਲੈ ਰਿਹਾ ਹਾਂ। T20 ਤੋਂ ਵਿਰਾਟ ਕੋਹਲੀ ਜਿਹੜੇ ਨੇ ਉਹ ਪਹਿਲਾਂ ਹੀ ਸੰਨਿਆਸ ਲੈ ਚੁੱਕੇ ਨੇ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਟੈਸਟ ਸੀਰੀਜ਼ ਤੋਂ ਵੀ ਵਿਰਾਟ ਕੋਹਲੀ ਹੁਣਾਂ ਨੇ ਸੰਨਿਆਸ ਲੈ ਲਿਆ। ਹਾਲਾਂਕਿ ਜਿਹੜੇ ਚਾਹਵਾਨ ਨੇ, ਜਿਹੜੇ ਫੈਨਸ ਨੇ ਵਿਰਾਟ ਕੋਹਲੀ ਦੇ, ਉਹ ਕਾਫੀ ਇੱਥੇ ਨਿਰਾਸ਼ ਤਾਂ ਜ਼ਰੂਰ ਹੋਣਗੇ, ਕਿਉਂਕਿ ਇੱਕ ਜਦੋਂ ਤੁਹਾਡਾ ਫੇਵਰਟ ਖਿਡਾਰੀ ਜਦੋਂ ਮੈਚ ਕੋਈ ਛੱਡ ਦਿੰਦਾ ਹੈ, ਟੈਸਟ ਸੀਰੀਜ਼ ਉਹ ਨਾ ਖੇਡੇ, ਮੰਨ ਲਓ ਸੰਨਿਆਸ ਲੈ ਲਵੇ, ਤਾਂ ਫੈਨਸ ਦੇ ਵਿੱਚ ਸਭ ਤੋਂ ਵੱਧ ਉਹ ਨਮੋਸ਼ੀ ਵਾਲਾ ਚਿਹਰਾ ਦੇਖਣ ਨੂੰ ਮਿਲਦਾ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਸਾਡਾ ਜਿਹੜਾ ਫੇਵਰਟ ਖਿਡਾਰੀ ਹੈ ਉਹ ਖੇਡੇ, ਅਸੀਂ ਉਸ ਨੂੰ ਦੇਖੀਏ। ਤਾਂ ਫੈਨਸ ਦੇ ਵਾਸਤੇ ਬਹੁਤ ਔਖਾ ਹੁੰਦਾ ਹੈ। ਸੋ ਫੈਨਸ ਕਾਫੀ ਨਾਖੁਸ਼ ਨਜ਼ਰ ਆ ਰਹੇ ਨੇ ਵਿਰਾਟ ਕੋਹਲੀ ਦੇ ਇਸ ਫੈਸਲੇ ਤੋਂ, ਕਿਉਂਕਿ ਜਦੋਂ ਪੋਸਟ ਪਾਈ ਗਈ ਵਿਰਾਟ ਕੋਹਲੀ ਦੇ ਵੱਲੋਂ ਤਾਂ ਉਹਦੇ ਹੇਠਾਂ ਕਮੈਂਟ ਬਹੁਤ ਫੈਨਸ ਦੇ ਆਏ ਨਾ ਕਹਿ ਕੇ ਅਜੇ ਸੰਨਿਆਸ ਨਹੀਂ ਲੈਣਾ ਚਾਹੀਦਾ ਸੀਗਾ ਵਿਰਾਟ ਕੋਹਲੀ ਨੂੰ ਟੈਸਟ ਸੀਰੀਜ਼ ਤੋਂ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ 2 ਹਫ਼ਤੇ ਪਹਿਲਾਂ ਹੀ ਰੋਹਿਤ ਸ਼ਰਮਾ ਨੇ ਸੰਨਿਆਸ ਲਿਆ ਸੀ ਟੈਸਟ ਤੋਂ, ਤਾਂ ਹੁਣ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਵਿਰਾਟ ਕੋਹਲੀ ਨੇ ਵੀ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਔਰ ਵਿਰਾਟ ਕੋਹਲੀ ਨੇ BCCI ਨੂੰ ਆਪਣੇ ਸੰਨਿਆਸ ਦੇ ਬਾਰੇ ਸੂਚਿਤ ਕਰ ਦਿੱਤਾ ਸੀਗਾ ਪਹਿਲਾਂ ਹੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਪਰ BCCI ਨੇ ਆਉਣ ਵਾਲੀ ਇੰਗਲੈਂਡ ਟੈਸਟ ਲੜੀ ਦੇ ਮੱਦੇਨਜ਼ਰ ਉਸ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ ਸੀ। ਹਾਲਾਂਕਿ ਕੋਹਲੀ ਨੇ ਟੈਸਟ ਤੋਂ ਸੰਨਿਆਸ ਲੈਣ ਦਾ ਫੈਸਲਾ ਪਹਿਲਾਂ ਹੀ ਕਰ ਲਿਆ ਸੀਗਾ। ਸੋ ਇਹ ਭਾਰਤ ਲਈ ਇੱਕ ਵੱਡਾ ਝਟਕਾ ਹੈ, ਕਿਉਂਕਿ 8 ਮਈ ਨੂੰ ਨਿਯਮਤ ਕਪਤਾਨ ਰੋਹਿਤ ਨੇ ਵੀ ਟੈਸਟ ਤੋਂ ਸੰਨਿਆਸ ਲੈ ਲਿਆ ਹੈ ਔਰ ਇੱਕ ਹਫ਼ਤੇ ਦੇ ਅੰਦਰ ਦੋ ਮਹਾਨ ਖਿਡਾਰੀ ਜਦੋਂ ਸੰਨਿਆਸ ਲੈਣ ਤਾਂ ਪ੍ਰਸ਼ੰਸਕ ਵੀ ਹੈਰਾਨ ਹੋ ਜਾਂਦੇ ਨੇ। ਇਸ ਦੇ ਨਾਲ ਹੀ ਭਾਰਤੀ ਟੈਸਟ ਕ੍ਰਿਕਟ ਦੇ ਇੱਕ ਅਧਿਆਇ ਦਾ ਅੰਤ ਵੀ ਹੋ ਚੁੱਕਿਆ ਹੈ। ਭਾਰਤ ਅਗਲੇ ਮਹੀਨੇ ਇੰਗਲੈਂਡ ਦਾ ਦੌਰਾ ਕਰਨ ਵਾਲਾ ਹੈ ਔਰ ਇਸ ਸਮੇਂ ਦੌਰਾਨ ਟੀਮ 5 ਮੈਚਾਂ ਦੀ ਟੈਸਟ ਲੜੀ ਖੇਡੇਗੀ। ਤਾਂ ਅਗਲੇ ਮਹੀਨੇ ਹੀ ਇੰਗਲੈਂਡ ਦੇ ਨਾਲ ਟੈਸਟ ਸੀਰੀਜ਼ ਜਿਹੜੀ ਹੈ ਭਾਰਤ ਦੀ ਸ਼ੁਰੂ ਹੋਣ ਜਾਣ ਵਾਲੀ ਹੈ ਔਰ 5 ਮੈਚ ਜਿਹੜੇ ਆ ਉਹ ਟੈਸਟ ਸੀਰੀਜ਼ ਦੇ ਵਿੱਚ ਖੇਡੇ ਜਾਣਗੇ। ਭਾਰਤ ਤੇ ਇੰਗਲੈਂਡ ਦੇ ਵਿਚਾਲੇ ਇੱਕ ਮਹੀਨੇ ਦੇ ਵਿੱਚ ਟੈਸਟ ਮੈਚਾਂ ਦੀ ਲੜੀ ਸ਼ੁਰੂ ਹੋਣ ਵਾਲੀ ਹੈ ਔਰ ਉਸ ਤੋਂ ਪਹਿਲਾਂ ਦੋ ਵੱਡੇ ਦਿੱਗਜ ਖਿਡਾਰੀ ਰੋਹਿਤ ਸ਼ਰਮਾ ਔਰ ਵਿਰਾਟ ਕੋਹਲੀ ਦੋਨੋਂ ਸੰਨਿਆਸ ਲੈ ਜਾਣ ਤਾਂ ਕਿਤੇ ਨਾ ਕਿਤੇ ਉਹ ਜਿਹੜੇ ਪ੍ਰਸ਼ੰਸਕ ਨੇ, ਜਿਹੜੇ ਫੈਨ ਨੇ, ਉਹਨਾਂ ਦੇ ਵਿੱਚ ਨਮੋਸ਼ੀ ਵੀ ਹੈ, ਉਹ ਨਾ ਖੁਸ਼ ਨੇ, ਕਿਉਂਕਿ ਅੱਗੇ ਹੁਣ ਇੰਗਲੈਂਡ ਦੇ ਨਾਲ ਟੈਸਟ ਸੀਰੀਜ਼ ਇੱਕ ਮਹੀਨੇ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ ਭਾਰਤ ਦੀ। ਸੋ ਇਸ ਕਰਕੇ ਜਦੋਂ ਇਹ ਵਿਰਾਟ ਕੋਹਲੀ ਦਾ ਫੈਸਲਾ ਹੁਣ ਆਇਆ ਹੈ ਤਾਂ ਲੋਕ ਕਾਫੀ ਹੈਰਾਨ ਹੋਏ ਨੇ ਕਿ ਅਚਾਨਕ ਵਿਰਾਟ ਕੋਹਲੀ ਨੇ ਸੰਨਿਆਸ ਕਿਉਂ ਲੈ ਲਿਆ, ਪਰ ਵਿਰਾਟ ਕੋਹਲੀ ਨੇ BCCI ਨੂੰ ਪਹਿਲਾਂ ਹੀ ਕਹਿ ਦਿੱਤਾ। ਸੰਨਿਆਸ ਲੈ ਚੁੱਕੇ ਨੇ ਵਿਰਾਟ ਕੋਹਲੀ ਔਰ ਹੁਣ ਟੈਸਟ ਸੀਰੀਜ਼ ਤੋਂ ਵੀ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਸੰਨਿਆਸ ਜਿਹੜਾ ਆ ਉਹ ਲੈ ਲਿਆ ਗਿਆ। ਪਹਿਲਾਂ ਰੋਹਿਤ ਸ਼ਰਮਾ ਹੁਣਾਂ ਨੇ 2 ਹਫ਼ਤੇ ਪਹਿਲਾਂ ਹੀ ਟੈਸਟ ਮੈਚਾਂ ਤੋਂ ਤੁਹਾਨੂੰ ਦੱਸ ਦਈਏ ਕਿ ਸੰਨਿਆਸ ਲਿਆ ਸੀ, ਤਾਂ ਉਸ ਤੋਂ ਬਾਅਦ ਆਪਣੀ ਇੱਛਾ ਜਿਹੜੀ ਹੈ ਵਿਰਾਟ ਕੋਹਲੀ ਹੁਣਾਂ ਨੇ ਜ਼ਾਹਿਰ ਕੀਤੀ ਸੀ BCCI ਨੂੰ ਔਰ ਉੱਥੇ ਕਿਹਾ ਗਿਆ ਸੀ ਕਿ ਮੈਂ ਸੰਨਿਆਸ ਲੈਣਾ ਚਾਹੁੰਦਾ ਹਾਂ। ਸੋ ਉਸ ਤੋਂ ਬਾਅਦ ਹੁਣ ਅੱਜ ਵਿਰਾਟ ਕੋਹਲੀ ਹੁਣਾਂ ਦੇ ਵੱਲੋਂ ਬਕਾਇਦਾ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਗਈ ਕਿ ਮੈਂ ਬਹੁਤ ਲੰਮਾ ਸਮਾਂ ਖੇਡਿਆ ਹਾਂ ਔਰ ਮੈਂ ਜੋ ਚਾਹੁੰਦਾ ਸੀ ਇਸ ਖੇਡ ਨੇ ਮੈਨੂੰ ਉਹ ਦਿੱਤਾ ਔਰ ਜੋ ਮੈਂ ਆਪਣੇ ਵੱਲੋਂ 100% ਦੇ ਪਾਇਆ ਮੈਂ ਇਸ ਖੇਡ ਨੂੰ ਦਿੱਤਾ। ਤਾਂ ਹੁਣ ਸਮਾਂ ਹੋ ਚੁੱਕਿਆ ਹੈ, ਸੋ ਮੈਂ ਜਦੋਂ ਵੀ ਆਪਣੀ ਖੇਡ ਨੂੰ ਦੇਖਾਂਗਾ ਤਾਂ ਮੈਂ ਮੁਸਕਰਾਵਾਂਗਾ, ਕਿਉਂਕਿ ਮੈਂ ਆਪਣਾ ਸਮਾਂ ਜਿਹੜਾ ਆ ਉਹ ਬਹੁਤ ਵਧੀਆ ਕੱਢਿਆ ਹੈ ਔਰ ਮੈਂ ਖੇਡ ਨੂੰ ਸਾਰਾ ਕੁਝ ਦਿੱਤਾ ਹੈ ਔਰ ਇਸ ਖੇਡ ਨੇ ਮੈਨੂੰ ਸਾਰਾ ਕੁਝ ਦਿੱਤਾ ਹੈ। ਤਾਂ ਇਸ ਤਰੀਕੇ ਦੇ ਉਹ ਕਿਤੇ ਨਾ ਕਿਤੇ ਇਮੋਸ਼ਨਸ ਵੀ ਨੇ ਵਿਰਾਟ ਕੋਹਲੀ ਦੇ, ਉਹ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਵੀ ਲਿਖੀਆਂ ਨੇ ਵਿਰਾਟ ਕੋਹਲੀ ਨੇ, ਕਿਉਂਕਿ ਇੱਕ ਖਿਡਾਰੀ ਦੇ ਵਾਸਤੇ ਆਪਣੀ ਖੇਡ ਤੋਂ, ਚਾਹੇ ਉਹ ਟੈਸਟ ਸੀਰੀਜ਼ ਹੈ, ਹਾਲਾਂਕਿ ਅਜੇ ਟੈਸਟ ਸੀਰੀਜ਼ ਤੋਂ ਵਿਰਾਟ ਕੋਹਲੀ ਨੇ ਸੰਨਿਆਸ ਲਿਆ, ਪਰ ਇੱਕ ਖਿਡਾਰੀ ਦੇ ਵੱਲੋਂ ਇਹ ਸਭ ਤੋਂ ਔਖਾ ਕੰਮ ਹੁੰਦਾ ਹੈ ਆਪਣੀ ਖੇਡ ਤੋਂ ਸੰਨਿਆਸ ਲੈਣਾ। ਤਾਂ ਉਸ ਸਮੇਂ ਉਸ ਖਿਡਾਰੀ ਦੇ ਇਮੋਸ਼ਨਸ, ਭਾਵਨਾਵਾਂ ਉਹ ਸਾਰੀਆਂ ਨਿਕਲ ਕੇ ਬਾਹਰ ਆਉਂਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ 2 ਹਫ਼ਤੇ ਪਹਿਲਾਂ ਹੀ ਵਿਰਾਟ ਜਿਹੜੇ ਰੋਹਿਤ ਸ਼ਰਮਾ ਨੇ, ਉਹਨਾਂ ਨੇ ਸੰਨਿਆਸ ਲਿਆ ਸੀ। ਤਾਂ ਹੁਣ 2 ਹਫ਼ਤੇ ਬਾਅਦ ਵਿਰਾਟ ਕੋਹਲੀ ਦੇ ਵੱਲੋਂ ਇਹ ਪੋਸਟ ਪਾ ਦਿੱਤੀ ਜਾਂਦੀ ਹੈ ਕਿ ਮੈਂ ਟੈਸਟ ਮੈਚਾਂ ਤੋਂ ਸੰਨਿਆਸ ਲੈ ਰਿਹਾ ਹਾਂ। T20 ਤੋਂ ਵਿਰਾਟ ਕੋਹਲੀ ਜਿਹੜੇ ਨੇ, ਉਹ ਪਹਿਲਾਂ ਹੀ ਸੰਨਿਆਸ ਲੈ ਚੁੱਕੇ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਟੈਸਟ ਸੀਰੀਜ਼ ਤੋਂ ਵੀ ਵਿਰਾਟ ਕੋਹਲੀ ਹੁਣਾਂ ਨੇ ਸੰਨਿਆਸ ਲੈ ਲਿਆ। ਹਾਲਾਂਕਿ ਜਿਹੜੇ ਚਾਹਵਾਨ ਨੇ, ਜਿਹੜੇ ਫੈਨਸ ਨੇ ਵਿਰਾਟ ਕੋਹਲੀ ਦੇ, ਉਹ ਕਾਫੀ ਇੱਥੇ ਨਿਰਾਸ਼ ਤਾਂ ਜ਼ਰੂਰ ਹੋਣਗੇ, ਕਿਉਂਕਿ ਇੱਕ ਜਦੋਂ ਤੁਹਾਡਾ ਫੇਵਰਿਟ ਖਿਡਾਰੀ ਜਦੋਂ ਮੈਚ ਕੋਈ ਛੱਡ ਦਿੰਦਾ ਹੈ, ਟੈਸਟ ਸੀਰੀਜ਼ ਉਹ ਨਾ ਖੇਡੇ, ਮੰਨ ਲਓ ਸੰਨਿਆਸ ਲੈ ਲਵੇ, ਤਾਂ ਫੈਨਸ ਦੇ ਵਿੱਚ ਸਭ ਤੋਂ ਵੱਧ ਉਹ ਨਮੋਸ਼ੀ ਵਾਲਾ ਚਿਹਰਾ ਦੇਖਣ ਨੂੰ ਮਿਲਦਾ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਸਾਡਾ ਜਿਹੜਾ ਫੇਵਰਿਟ ਖਿਡਾਰੀ ਹੈ ਉਹ ਖੇਡੇ, ਅਸੀਂ ਉਸ ਨੂੰ ਦੇਖੀਏ। ਤਾਂ ਫੈਨਸ ਦੇ ਵਾਸਤੇ ਬਹੁਤ ਔਖਾ ਹੁੰਦਾ ਹੈ। ਸੋ ਫੈਨਸ ਕਾਫੀ ਨਾਖੁਸ਼ ਨਜ਼ਰ ਆ ਰਹੇ ਨੇ ਵਿਰਾਟ ਕੋਹਲੀ ਦੇ ਇਸ ਫੈਸਲੇ ਤੋਂ, ਕਿਉਂਕਿ ਜਦੋਂ ਪੋਸਟ ਪਾਈ ਗਈ ਵਿਰਾਟ ਕੋਹਲੀ ਦੇ ਵੱਲੋਂ ਤਾਂ ਉਹਦੇ ਹੇਠਾਂ ਕਮੈਂਟ ਬਹੁਤ ਫੈਨਸ ਦੇ ਆਏ ਨਾ ਕਹਿ ਕੇ ਅਜੇ ਸੰਨਿਆਸ ਨਹੀਂ ਲੈਣਾ ਚਾਹੀਦਾ ਸੀਗਾ ਵਿਰਾਟ ਕੋਹਲੀ ਨੂੰ ਟੈਸਟ ਸੀਰੀਜ਼ ਤੋਂ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ 2 ਹਫ਼ਤੇ ਪਹਿਲਾਂ ਹੀ ਰੋਹਿਤ ਸ਼ਰਮਾ ਨੇ ਸੰਨਿਆਸ ਲਿਆ ਸੀ ਟੈਸਟ ਤੋਂ। ਤਾਂ ਹੁਣ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਵਿਰਾਟ ਕੋਹਲੀ ਨੇ ਵੀ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਹੈ ਔਰ ਵਿਰਾਟ ਕੋਹਲੀ ਨੇ BCCI ਨੂੰ ਆਪਣੇ ਸੰਨਿਆਸ ਦੇ ਬਾਰੇ ਸੂਚਿਤ ਕਰ ਦਿੱਤਾ ਸੀਗਾ ਪਹਿਲਾਂ ਹੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਪਰ BCCI ਨੇ ਆਉਣ ਵਾਲੀ ਇੰਗਲੈਂਡ ਟੈਸਟ ਲੜੀ ਦੇ ਮੱਦੇਨਜ਼ਰ ਉਸ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ ਸੀ। ਹਾਲਾਂਕਿ ਕੋਹਲੀ ਨੇ ਟੈਸਟ ਤੋਂ ਸੰਨਿਆਸ ਲੈਣ ਦਾ ਫੈਸਲਾ ਪਹਿਲਾਂ ਹੀ ਕਰ ਲਿਆ ਸੀਗਾ। ਸੋ ਇਹ ਭਾਰਤ ਲਈ ਇੱਕ ਵੱਡਾ ਝਟਕਾ ਹੈ, ਕਿਉਂਕਿ 8 ਮਈ ਨੂੰ ਨਿਯਮਤ ਕਪਤਾਨ ਰੋਹਿਤ ਨੇ ਵੀ ਟੈਸਟ ਤੋਂ ਸੰਨਿਆਸ ਲੈ ਲਿਆ ਹੈ ਔਰ ਇੱਕ ਹਫ਼ਤੇ ਦੇ ਅੰਦਰ ਦੋ ਮਹਾਨ ਖਿਡਾਰੀ ਜਦੋਂ ਸੰਨਿਆਸ ਲੈਣ ਤਾਂ ਪ੍ਰਸ਼ੰਸਕ ਵੀ ਹੈਰਾਨ ਹੋ ਜਾਂਦੇ ਨੇ। ਇਸ ਦੇ ਨਾਲ ਹੀ ਭਾਰਤੀ ਟੈਸਟ ਕ੍ਰਿਕਟ ਦੇ ਇੱਕ ਅਧਿਆਇ ਦਾ ਅੰਤ ਵੀ ਹੋ ਚੁੱਕਿਆ ਹੈ। ਭਾਰਤ ਅਗਲੇ ਮਹੀਨੇ ਇੰਗਲੈਂਡ ਦਾ ਦੌਰਾ ਕਰਨ ਵਾਲਾ ਹੈ ਔਰ ਇਸ ਸਮੇਂ ਦੌਰਾਨ ਟੀਮ 5 ਮੈਚਾਂ ਦੀ ਟੈਸਟ ਲੜੀ ਖੇਡੇਗੀ। ਤਾਂ ਅਗਲੇ ਮਹੀਨੇ ਹੀ ਇੰਗਲੈਂਡ ਦੇ ਨਾਲ ਟੈਸਟ ਸੀਰੀਜ਼ ਜਿਹੜੀ ਹੈ ਭਾਰਤ ਦੀ ਸ਼ੁਰੂ ਹੋਣ ਜਾਣ ਵਾਲੀ ਹੈ ਔਰ 5 ਮੈਚ ਜਿਹੜੇ ਆ ਉਹ ਟੈਸਟ ਸੀਰੀਜ਼ ਦੇ ਵਿੱਚ ਖੇਡੇ ਜਾਣਗੇ। ਭਾਰਤ ਤੇ ਇੰਗਲੈਂਡ ਦੇ ਵਿਚਾਲੇ ਇੱਕ ਮਹੀਨੇ ਦੇ ਵਿੱਚ ਟੈਸਟ ਮੈਚਾਂ ਦੀ ਲੜੀ ਸ਼ੁਰੂ ਹੋਣ ਵਾਲੀ ਹੈ ਔਰ ਉਸ ਤੋਂ ਪਹਿਲਾਂ ਦੋ ਵੱਡੇ ਦਿੱਗਜ ਖਿਡਾਰੀ ਰੋਹਿਤ ਸ਼ਰਮਾ ਔਰ ਵਿਰਾਟ ਕੋਹਲੀ ਦੋਨੋਂ ਸੰਨਿਆਸ ਲੈ ਜਾਣ ਤਾਂ ਕਿਤੇ ਨਾ ਕਿਤੇ ਉਹ ਜਿਹੜੇ ਪ੍ਰਸ਼ੰਸਕ ਨੇ, ਜਿਹੜੇ ਫੈਨ ਨੇ, ਉਹਨਾਂ ਦੇ ਵਿੱਚ ਨਮੋਸ਼ੀ ਵੀ ਹੈ, ਉਹ ਨਾਖੁਸ਼ ਨੇ, ਕਿਉਂਕਿ ਅੱਗੇ ਹੁਣ ਇੰਗਲੈਂਡ ਦੇ ਨਾਲ ਟੈਸਟ ਸੀਰੀਜ਼ ਇੱਕ ਮਹੀਨੇ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ ਭਾਰਤ ਦੀ। ਸੋ ਇਸ ਕਰਕੇ ਜਦੋਂ ਇਹ ਵਿਰਾਟ ਕੋਹਲੀ ਦਾ ਫੈਸਲਾ ਹੁਣ ਆਇਆ ਹੈ।